ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਵੀਰ ਸਿੰਘ। ਸ਼ੰਭੂ ਮੋਰਚੇ ਨੂੰ ਲਗਾਤਾਰ ਅੱਜ 90 ਦਿਨ ਦੇ ਕਰੀਬ ਹੋ ਗਏ ਆ ਔਰ ਇਸੇ ਤਰ੍ਹਾਂ ਨਾਲ ਹੀ ਇਹ ਜਿਹੜਾ ਸ਼ੰਭੂ ਰੇਲਵੇ ਟਰੈਕ, ਉਹ ਵੀ ਅੱਜ 20ਵੇਂ ਦਿਨ ਦੇ ਵਿੱਚ ਪਹੁੰਚ ਗਿਆ, ਕਿਉਂਕਿ ਤਿੰਨ ਜਿਹੜੇ ਨੌਜਵਾਨ ਕਿਸਾਨ ਹਰਿਆਣੇ ਦੇ, ਜਿਨ੍ਹਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਗ੍ਰਿਫਤਾਰ ਕੀਤਾ, ਉਹਨਾਂ ਦੀ ਰਿਹਾਈ ਵਾਸਤੇ ਲਗਾਤਾਰ ਜਾਰੀ ਆ। ਔਰ ਇਸੇ ਤਰ੍ਹਾਂ ਮੋਰਚਾ ਲੰਮੇ ਦਾ ਤੋਂ ਉਹਨੂੰ ਦੇਖਦਿਆਂ ਹੋਇਆਂ ਜਿਹੋ ਜਿਹਾ ਮੌਸਮ ਆ, ਕਿਉਂਕਿ ਹੁਣ ਬਹੁਤ ਗਰਮੀ ਆ, ਗਰਮੀ ਦੇ ਵਿੱਚ ਪਾਣੀ ਦੀ ਵੀ ਬੜੀ ਦਿੱਕਤ ਆ ਔਰ ਹੋਰ ਪੱਖੇ, ਏਸੀ ਵਗੈਰਾ ਜਿਹੜੇ ਆਪਣੇ ਕਿਸਾਨਾਂ ਨੇ ਸਾਰਿਆਂ ਨੇ ਲਾਏ ਹੋਏ ਆ। ਔਰ ਇਸੇ ਤਰ੍ਹਾਂ ਪਾਣੀ ਦੀ ਜਿਹੜੀ ਬਾਹਲੀ ਦਿੱਕਤ ਆ ਰਹੀ ਸੀ, ਪਾਸੋਂ ਦੂਰੋਂ ਲਿਆਉਣਾ ਪੈਂਦਾ ਸੀ, ਉਹਦੇ ਮੱਦੇਨਜ਼ਰ ਹੁਣ ਲੋੜ ਮਹਿਸੂਸ ਕਰਦੇ ਆ ਇੱਥੇ ਮੋਰਚੇ ਦੇ ਵਿੱਚ ਤਿੰਨ ਚਾਰ ਜਿਹੜੇ ਬੋਰ ਆ ਉਹ ਕਰਵਾਉਣ ਜਾ ਰਹੇ ਆ, ਜਿਹਦੀ ਅੱਜ ਪਹਿਲੇ ਦਿਨ ਸ਼ੁਰੂਆਤ ਕੀਤੀ ਆ। ਇੱਥੇ ਪੰਜਾਬੀ ਢਾਬਾ, ਪੰਜਾਬੀ ਢਾਬੇ ਦੇ ਕੋਲੇ ਪਹਿਲਾ ਬੋਰ ਅੱਜ ਅਸੀਂ ਸ਼ੁਰੂ ਕਰਨਾ ਇੱਥੇ ਕੀਤਾ। ਕੱਲ੍ਹ ਤੱਕ ਇਹ ਮੁਕੰਮਲ ਹੋ ਜਾਊਗਾ। ਇਸੇ ਤਰ੍ਹਾਂ ਮੁੜ ਕੇ ਅਗਲੇ ਬੰਨੇ ਸੜਕ ਦੇ ਆਪਣੇ ਆਪੋਜ਼ਿਟ ਰੋਡ ਦੇ ਉਧਰ ਕਰਵਾਇਆ ਜਾਊਗਾ, ਫਿਰ ਪਿੱਛੇ ਕਰਵਾਇਆ ਜਾਊਗਾ। ਲਗਾਤਾਰ ਮਤਲਬ ਚਾਰ ਬੋਰ ਜਿਹੜੇ ਆ ਇੱਥੇ ਕਰਵਾ ਕੇ ਜਿਹੜੀ ਪਾਣੀ ਦੀ ਪ੍ਰੋਬਲਮ ਆ ਰਹੀ ਆ, ਕਿਉਂਕਿ ਬਹੁਤ ਦੂਰੋਂ ਲਿਆਉਣਾ ਪੈਂਦਾ ਤੇ ਪਾਣੀ ਵਰਤਿਆ ਵੀ ਜਾਂਦਾ ਜ਼ਿਆਦਾ, ਨਹਾਉਣ ਵਾਸਤੇ, ਪੀਣ ਵਾਸਤੇ ਬਹੁਤ ਸਖਤ ਜ਼ਰੂਰਤ ਆ ਉਹਦੇ ਵਾਸਤੇ, ਕਿਉਂਕਿ ਇਹੋ ਜਿਹੇ ਪ੍ਰਬੰਧ ਇੱਥੇ ਘਰ ਵੀ ਇਸ ਤਰ੍ਹਾਂ ਦੇ ਬਣਾ ਲਏ ਆ ਵੀ 4-5 ਸਾਲ ਵੀ ਇੱਥੇ ਟਿਕਣਾ ਪਿਆ ਤੇ ਕੋਈ ਮੁਸ਼ਕਲ ਨਹੀਂ। ਤੇ ਜਿਹੜੀ ਹੋਰ ਵੀ ਕਿਸੇ ਚੀਜ਼ ਦੀ ਕਿੱਲਤ ਆ ਰਹੀ ਸੀ, ਉਹ ਵੀ ਅਸੀਂ ਪੂਰੀ ਕਰ ਰਹੇ ਹਾਂ, ਤਾਂ ਕਿ ਜਿੰਨਾ ਵੀ ਮੋਰਚਾ ਲੰਮਾ ਚੱਲ ਜੇ, ਭਾਵੇਂ 5 ਸਾਲ ਚੱਲ ਜੇ, 4 ਸਾਲ ਚੱਲ ਜੇ, ਤੇ ਕਿਸੇ ਕਿਸਮ ਦੀ ਇੱਥੇ ਦਿੱਕਤ ਨਾ ਆਵੇ। ਉਹ ਸਾਰੀਆਂ ਸਹੂਲਤਾਂ ਜਿਹੜੀਆਂ ਇੱਥੇ ਲਗਾਤਾਰ ਮੁਹੱਈਆ ਕਰਵਾ ਰਹੇ ਆ। ਔਰ ਪੰਜਾਬ ਦੇ ਜਿੰਨੇ ਵੀ ਸਾਡੇ ਕਿਸਾਨ ਪਿੱਛੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਆਇਆ ਕਰੋ। ਬਹੁਤ ਇੱਥੇ ਲਾਗੇ ਦੇ ਜਿਹੜੇ ਪਿੰਡ ਆ, ਉਹ ਵੀ ਬਹੁਤ ਸੇਵਾ ਕਰ ਰਹੇ ਆ, ਤਰ੍ਹਾਂ ਤਰ੍ਹਾਂ ਦੇ ਲੰਗਰ ਲੈ ਕੇ ਆ ਰਹੇ ਆ, ਲੱਸੀ, ਦੁੱਧ, ਦਹੀਂ, ਸਾਰਾ ਕੁਝ ਇੱਥੇ ਮਤਲਬ ਮੋਰਚੇ ਦੇ ਵਿੱਚ ਸੰਗਤਾਂ ਨੂੰ ਵਰਤਾ ਰਹੇ ਆ। ਇਸੇ ਤਰ੍ਹਾਂ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਵੀ ਮੋਰਚੇ ਦੇ ਵਿੱਚ ਪੂਰੀ ਹਾਜ਼ਰੀ ਲਵਾਈਏ ਔਰ ਤੁਹਾਡੇ ਇੱਥੇ ਰਹਿਣ ਸਹਿਣ ਬਹਿਣ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਆ, ਉਹ ਅਸੀਂ ਲਗਾਤਾਰ ਜਿਹੜੀ ਆ ਉਹ ਮੁਹੱਈਆ ਕਰਵਾਉਣੇ ਜਾ ਰਹੇ ਆ। ਇਹ ਹੀ ਸਾਡਾ ਸੀਗਾ ਵੀ ਜਿਹੜੀ ਪਾਣੀ ਦੀ ਕਿੱਲਤ ਆ, ਇਹਨੂੰ ਵੀ ਦੂਰ ਕੀਤਾ ਜਾਵੇ। ਸੋ ਸਾਰਿਆਂ ਦਾ ਧੰਨਵਾਦ। ਮੋਰਚੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।